ਸਾਹਿਬ ਕਹਿੰਨ ਮੂਲ ਮੰਤਰ ਉਸ ਦਾ ਇਲਾਜ ਹੈ ਮੂਲ ਮੰਤਰ ਉਸ ਦੀ ਔਸ਼ਧੀ ਹੈ ਆਧ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਿੰਦੇ ਆ ਫਿਰ ਗੁਰ ਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰ ਮੰਤਰ ਦਾ ਜਾਪ ਹੈ। ਹਾਲਾਂਕਿ ਰਹਿਤ ਨਾਮਾ ਜਿਹੜਾ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਇਹ ਹੈ ਕਿ ਗੁਰ ਸਤਗੁਰ ਕਾ ਜੋ ਸਿਖ ਆਖਾਇ ਸੋ ਭਲ ਕੇ ਉਠ ਹਰ ਨਾਮ ਧਿਆਵੇ। ਉਹ ਉੱਠਦੇ ਆਏ ਪਹਿਲੇ ਨਾਮ ਸਿਮਰਨ ਕਰੇ। ਨਿਤਨੇਮ ਸਾਹਿਬਾਂ ਨੇ ਇਸੇ ਹੀ ਰਹਿਤ ਨਾਮ 'ਚ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈੰਦਿਆਂ ਉੱਠਦਿਆਂ ਹਰ ਨਾਮ ਦੇ ਆਵੇ ਬਾਣੀ ਦਾ ਪਾਠ ਨਿਤਨੇਮ ਬਾਅਦ 'ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਅਤਰ ਸਿੰਘ ਮਸਤੂ ਆਣੇ ਵਾਲੇ ਜਾਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਜਾਂ ਅਕਾਲੀ ਕੌਰ ਸਿੰਘ ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਜਾਂ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ ਦੇ ਪਿੱਛੇ ਕੁਝ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ੜਾਰਾਂ ਦੀਆਂ ੜਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦਵਿਜ ਦੂਜਾ ਜਨਮ ਇਹਦਾ ਦੂਜਾ ਜਨਮ ਹੋ ਗਿਆ ਕਿਸ ਦਾ ਜੋ ਬ੍ਰਾਹਮਣ ਹੈ ਜਿੱਦਾਂ ਮਨ ਬ੍ਰਹਮ ਵਰਗਾ ਬਣ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਜਿੱਦਾਂ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰਹਮ ਬਿੰਦੇ ਸੇ ਬ੍ਰਾਹਮਣਾ ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ ਯਾ ਕਬੀਰ ਕਹਿੰਦ ਨੇ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਤ ਹੈ ਹਮਾਰੇ ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਆ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ ਤੇ ਤੁਸੀਂ ਸਿੱਖ ਕਹਿਨੂ ਆਖੋਗੇ ਹੋ ਬਹੁ ਇਹ ਹੀ ਗੱਲ ਹੈ ਸਿੱਖੀ ਸਿਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਉਂਦਿਆਂ ਕੀ ਆਉਂਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜਿਹਦਾ ਦੂਜਾ ਜਨਮ ਹੋ ਗਿਆ ਇਹਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਜੇ ਵਿਚਾਰ ਵੀ ਆਗੇ ਤੇ ਅਸੀਂ ਇਹੀ ਕੁਛ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਛ ਨਹੀਂ ਆ ਫਿਰ ਸਾਬੀ ਕਹਿੰਦੇ ਨੇ ਵਿਚਾਰ ਦੇ ਆਂਦੇ ਆ ਜਨਮ ਗੁਰੂ ਗਤੇ ਘਰ ਦੇ ਵਿੱਚ ਆਉਂਦਾ ਸਤਗੁਰ ਕੇ ਜਨਮੇ ਗਮਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੁਣ ਤੇ ਅਸੀਂ ਮਾਂ ਬਾਪ ਦੇ ਘਰ ਜਨਮ ਲਿਆ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੂਲ ਮੰਤਰ ਦਾ ਜਾਪ ਵਸੇਗਾ ਗੁਰਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ ਉਹ ਕਥਨ ਕਹਿਣ ਤੋਂ ਪਰੇ ਹੈ ਮਾਂ ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ ਇਹ ਚਲਦਾ ਰਹੇਗਾ ਇਹ ਤੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆ ਦੇਸ ਲੰਮੇ ਨਿਹੰਗ ਸਿੰਘ ਜੋ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨਹੀਂ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਏ ਬਿੰਦੀ ਸੰਤਾਨ ਨਾਦੀ ਸੰਤਾਨ ਮਾਂ ਬਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੋ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਇਆ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਇਆ ਫਿਰ ਸਿੱਖ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰ ਦੈਂ ਨਹੀਂ ਤੇ ਕੋਈ ਸਿੱਖ ਨਹੀਂ ਹੈ ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦੇ ਆ ਕਰਦੇ ਆ ਬ੍ਰਹਮ ਦਾ ਰੂਪ ਹੋ ਗਏ ਅਸੀਂ ਜਦ ਇਸ ਢੰਗ ਨਾਲ ਭੰਡਦੇ ਆ ਨਾ ਬ੍ਰਾਹਮਣ ਨੂੰ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਖਿਮਾ ਕਰਨੀ ਤੱਥਾ ਕਥਤ ਸਿੱਖ ਜੋ ਸਿੱਖ ਨਹੀਂ ਜਿੱਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਸ਼ਰਾਬੀ ਮਹਾ ਉਹ ਹੋਇਆ ਪਿਆ ਥਾਂ ਥਾਂ ਦੀ ਗੁੰਡਾਗਰਦੀ ਦੇ ਚਿਸਤਾ ਹੱਥ ਹੈ ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ ਤੇ ਫਿਰ ਇਹ ਕੀ ਹੈ ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਹੈ ਕੋਈ ਜਨਮ ਨਹੀਂ ਹੋਇਆ ਐਸਾ ਦਿਖਾਈ ਨਹੀਂ ਦਿੰਦਾ ਪਿਆ ਉਹ ਬ੍ਰਾਹਮਣ ਬਹੁਤ ਭੇੜਾ ਸੀ ਜਿਹਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸੇਖਾਂ ਕਮਾ ਕਰਨੀ ਉਹ ਸਿੱਖ ਵੀ ਭੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰੂ ਦੇ ਜਨਮੇ ਗਵਨ ਮਿਟਾਇਆ ਸਤਗੁਰੂ ਦੇ ਘਰ ਜਿਸ ਦਾ ਜਨਮ ਹੋਇਆ ਹੈ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ ਉਹਨੂੰ ਕਹਿੰਦੇ ਨੇ ਸਿੱਖ ਤੋਂ ਮੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਦੇ ਚ ਟਾਵਾ ਟਾਵਾ ਰਹਿ ਗਿਆ ਤੇ ਟਾਮੀ ਟਾਮੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਤੇ ਮਾਲੀ ਵੀ ਸਿਆਣਪ ਨਹੀਂ ਮੰਨੀ ਪੈਗੇ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲੇ ਆਉਣਾ ਲੱਗਦਾ ਇੰਜ ਹੀ ਹੈ 999 ਤੇ ਕੁਮਲਾ ਗਿਆ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾਮ ਨੇ ਗੁਰਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਇਏ ਨੇ ਖੂਨ ਸਿੰਜ ਕੇ ਲਾਇਏ ਸਮ। ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ। ਤੇ ਇਹ ਬਾਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ ਵੇ ਹੁਣ ਤੁਸੀਂ ਦੇਖਰੇਖ ਕਰਨੀ। ਤੇ ਮੈਂ ਅੰਦਾਜ਼ਾ ਲਾਣਾ ਹੁਨਾ 1000 ਬੂਟਿਆਂ ਦੇ ਚੋਂ 999 ਕੁਮਲਾ ਗਏ ਨੇ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ ਉਬੀ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚੇ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਓ ਬੂਟ ਰਹਿ ਹੋਰੀ ਜਿਸ ਕਰੋਧ ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅਗਨੇ ਸਾਰੇ ਬੂਟੇ ਸਾੜ ਕੇ ਸਵਾ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇੱਕਤ ਕੁਣ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅਦ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਵਨ ਇਹ ਕੋਈ ਗਿਣਤੀ ਨਹੀਂ ਹੈ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ 999 ਬੂਟੇ ਕੁਮਲਾ ਗਏ ਨੇ ਮੁਰਝਾ ਗਏ ਨੇ ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੂਲ ਮੰਤਰ ਦੇ ਗੁਰੂਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘੱਟ ਤੋਂ ਘੱਟ 15-20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰਤ ਸੀ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਆਉਂਦਾ ਮਨ ਲੀਨ ਹੀ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਹੈ ਤੇ ਜਿਸ ਨੇ ਆਪਣੇ ਮਨ ਨੂੰ ਗੁਰ ਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਹੈ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਦੇ ਚ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਨੇ ਸ਼ਬਦ ਇੱਕ ਪਾਸੇ ਸੁੱਕਦੇ ਇੱਕ ਪਾਸੇ ਔਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਝ ਹੋਰ ਹੈ ਉਹ ਫਿਰ ਰਸ ਹੀ ਕੁਝ ਹੋਰ ਹੈ ਉਹ ਅਨੰਦ ਹੀ ਕੁਝ ਹੋਰ ਹੈ ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਉਲ ਮੰਤਰ ਦੇ ਸਤਗੁਰ ਦੱਸਦੇ ਨੇ ਕਿ ਉਹ ਬੁਨਿਆਦੀ ਕੇਂਦਰ ਸਤਾ ਸ਼ਕਤੀ ਇੱਕ ਹੈ ਤੇ ਲਵਜ਼ ਫਿਰ ਦੁਹਰਾ ਦਿਆਂ ਗੁਰੂ ਨਾਨਕ ਦੀ ਦ੍ਰਿਸ਼ਟੀ ਚ ਪ੍ਰਮਾਤਮਾ ਇੱਕ ਸ਼ਕਤੀ ਹੈ ਵਿਅਕਤੀ ਨਹੀਂ ਹੈ ਜਦ ਵੀ ਕੋਈ ਪ੍ਰਮਾਤਮਾ ਤੱਕ ਪਹੁੰਚਿਆ ਉਸ ਨੇ ਕਹਿ ਦਿੱਤਾ ਹੈ ਪ੍ਰਮਾਤਮਾ ਇੱਕ ਸ਼ਕਤੀ ਹੈ ਵਿਆਪਕ ਸ਼ਕਤੀ ਹੈ ਤਾਂ ਹੁਣ ਸ਼ਕਤੀ ਦੀ ਵਿਆਖਿਆ ਕਰਨੀ ਔਕੀ ਹੈ ਸਾਹਿਬ ਕਹਿੰਦੇ ਉਹ ਜਿਹੜੀ ਸ਼ਕਤੀ ਇੱਕ ਹੈ ਉਹ ਓੰਕਾਰ ਹੈ ਉਸ ਤੋਂ ਉਤਪਤੀ ਪਾਲਨਾ ਤੇ ਨਾਸ ਹੋ ਰਿਹਾ ਹੈ ਉਹ ਓੰਕਾਰ ਹੈ ਇਸ ਧੁਨ ਨੂੰ ਵੀ ਮਹਾਪੁਰਸ਼ਾਂ ਨੇ ਆਪਣੇ ਅੰਦਰ ਸੁਣਿਆ ਇਸ ਵਾਸਤੇ ਕਰੀਬਨ ਕਰੀਬਨ ਜਗਤ ਦੇ तमाम ਰਹਿبری ਪੁਰਸ਼ ਬੋਲ ਪਏ ਕਿ ਉਹ ਸ਼ਕਤੀ ਇੱਕ ਧੁਨ ਹੈ ਉਹ ਸ਼ਕਤੀ ਇੱਕ ਸ਼ਬਦ ਹੈ ਜੇ ਉਹ ਸ਼ਬਦ ਇੱਕ ਸ਼ਬਦ ਹੈ ਤੇ ਫਿਰ ਕਿੱਥੇ ਹੈ ਸ਼ਬਦ ਦਾ ਵਾਸਾ ਕਿੱਥੇ ਹੈ ਸਾਬ ਕਹਿੰਦੇ ਨੇ ਐਸੀ ਕੋਈ ਥਾਂ ਨਹੀਂ ਜਿੱਥੇ ਸ਼ਬਦ ਨਹੀਂ ਹੈ ਖੰਡ ਬ੍ਰਹਿਮੰਡ ਦੇ ਵਿੱਚ ਸ਼ਬਦ ਵਿਆਪਕ ਹੈ ਉਤਪਤ ਪਰਲੇ ਸ਼ਬਦ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਤੇ ਉਤਪਤੀ ਤੇ ਪਰਲੇ ਤੇ ਫਿਰ ਸਿਰਜਣਾ ਫਿਰ ਮਿਟਣਾ ਇਹ ਵੀ ਸ਼ਬਦ ਤਾਂ ਹੋ ਰਿਹਾ ਹੈ ਪਰ ਅਸੀਂ ਉਸ ਨੂੰ ਪਕੜੀ ਅਸੀਂ ਉਸ ਨਾਲ ਜੁੜੀ ਹੋ ਹੈ ਕਿੱਥੇ ਸਾਇਬਤ ਮੈਨ ਭੋਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਲ ਉਹ ਨਾਦ ਘਟ ਘਟ ਦੇ ਵਿੱਚ ਹੈ ਉਸ ਨੂੰ ਸੁਣਨਾ ਉਹ ਨਾਦ ਕੀ ਹੈ ਮੁਸਲਮਾਨ ਕਹਿੰਦੇ ਨੇ ਅਮੀਨ ਹੈ ਜੋਗੀ ਕਹਿੰਦੇ ਨੇ ਅਲਕ ਹੈ हिंदू सनातन ऋषि कैनेन ओम है ओम। और जैन बोधि कैनेन उवंकर है इसी तरीके नाल साहिब श्री गुरु नानक देव जी महाराज ने कबूल ਕੀਤਾ ਕਿ 나ਦ ਤੇ ਅੰਦਰ ਵਜ ਰਿਆ ਹੈ ਪਰ ਇਹ ਵਖ ਵਖ ਰੂਪ ਵਿੱਚ ਪ੍ਰਗਟ ਹੋਏਗਾ ਮਨੁੱਖ ਦੇ ਅੰਦਰੋਂ لازمی ਨਹੀਂ ਓਮ ਪ੍ਰਗਟ ਹੋਵੇ अमीन प्रगट होलख प्रगट हो जिन्ना ने अगह चल के गुरमंत्र मूल मंत्र बना लरअसल उन्होंने अंदर कुछ धुनी वजी गोरख ने कह दता ये अलख है जोगी अलख अलग जपन लग पनातनी वैदिक ऋषिया ने कह दिता ओम है ओम तो लोकी ओम जपन लग पे ਮਹਾਵੀਰ ਨੇ ਕਹਿ ਦਿੱਤਾ ਉਹ ਓੰਕਾਰ ਹੈ ਜੈਨੇ ਓਮ ਨਮੋ ਕਾਰ ਇਸ ਤਰੀਕੇ ਨਾਲ ਇਸ ਮੰਤਰ ਦਾ ਉਚਾਰਨ ਕਰਕੇ ਜਪਣ ਲੱਗ ਪਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਜਿਹੜੇ ਬਚਨ ਕਹੇ ਨੇ ਓਏ ਕਿ ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ ਉਹ ਧੁਨ ਜਿਸ ਜਿਸ ਨਾਮ ਤੇ ਜਿਸ ਜਿਸ ਅੱਖਰਾਂ ਦੇ ਰਾਹੀਂ ਪ੍ਰਗਟ ਹੋਈਏ ਅਸੀਂ ਸਦਕੇ ਜਾਂਦੇ ਹਾਂ ਸੀ ਕੁਰਬਾਨ ਜਾਂਦੇ ਆ ਚਾਹੇ ਉਹ ਅਮੀਨ ਕਰਕੇ ਪ੍ਰਗਟ ਹੋਈਏ ਤੇ ਚਾਹੇ ਅੱਲਾਹ ਕਰਕੇ ਪ੍ਰਗਟ ਹੋਈਏ ਮੁਹੰਮਦ ਸਾਹਿਬ ਦੇ ਅੰਦਰੋਂ ਜੋ ਰੱਬ ਬੋਲਿਆ ਉਹ ਇਸ ਤਰ੍ਹਾਂ ਬੋਲਿਆ ਵੈਦ ਕ੍ਰਿਸ਼ੀਆਂ ਦੇ ਅੰਦਰੋਂ ਜੋ ਬੋਲਿਆ ਉਹ ਏ ਔਰ ਮੈਂ ਫਿਰ ਹੋਰ ਅਰਜ਼ ਕਰ ਰਿਹਾ ਧਰਮ ਦੀ ਸਿਖਰਤਾ ਤੇ ਪਹੁੰਚਦੀ ਹੈ ਦੁਬਦਾ ਮਿਟ ਜਾਂਦੀ ਹੈ ਗੱਲ ਖਤਮ ਨਦੀਆਂ ਸਾਗਰ ਦੇ ਚ ਗਈਆਂ ਉਹ ਨਦੀਆਂ ਦੇ ਨਾਮ ਵੀ ਮਿਟ ਗਏ ਤੇ ਨਦੀਆਂ ਵੀ ਮਿਟ ਗਈਆਂ ਤੇ ਜਿਤਨੇ ਚਿਰ ਤੱਕ ਸਾਗਰ ਤੱਕ ਨਹੀਂ ਪਹੁੰਚੇ ਭੇਦ ਰਹੇਗਾ ਇਹ ਗੰਗਾ ਹੈ ਇਹ ਜਮਨਾ ਹੈ ਇਹ ਅਲਖ ਹੈ ਇਹ ਓਮ ਹੈ ਇਹ ਅਮੀਨ ਹੈ ਇਹ ਅੱਲਾ ਹੈ ਇਹਨਾਂ ਨਾਮਾਂ ਦਾ ਭੇਦ ਰਹੇਗਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਗੁਰਮੰਤਰ ਦੇਖਸ਼ਤ ਹੋਣ ਵਾਲੇ ਸਿੰਘਾਂ ਨੂੰ ਦਿੱਤਾ ਉਸੇ ਵਾਹਿਗੁਰੂ ਜਪਦਾ ਹੈ ਉਹ ਪਰਮਾਤਮਾ ਜਿਸ ਪਰਮਾਤਮਾ ਨੂੰ ਗੁਰਨਾਨਕ ਕਹਿੰਦੇ ਹੀ ਗੁਰੂ ਨੇ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਮਿਕ ਗੁਰ ਮਿਲਿਆ ਸੋਈ ਜੀਉ ਗੁਰੂ ਗੁਰੂ ਗੁਰ ਕਰਮ ਨਮੋਰ ਗੁਰੂ ਬਿਨਾ ਮੈਂ ਨਹੀਂ ਹੋਰ ਤੇ ਕਲਗੀਧਰ ਪਾਤਸ਼ਾਹ ਕਹਿੰਦੇ ਆਦ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਉਹ ਜਿਹੜੀ ਪਰਮ ਸ਼ਕਤੀ ਹੈ ਉਹ ਦਸ ਪਾਤਸ਼ਾਹੀਆਂ ਦੀ ਦ੍ਰਿਸ਼ਟੀ ਚ ਗੁਰੂ ਹੈ ਇਹਦੀ ਵੇਖਾਂ ਮੈਂ ਫਿਰ ਕਰਾਂਗਾ ਅੱਗੇ ਵਾਹ ਕਾ ਜਾਂਦਾ ਹੈ ਇਸ ਵਾਸਤੇ ਸਹਿਬ ਗੁਰੂ ਨਾਨਕ ਦੇ ਗਹਿਰੇ ਤਲ ਦੇ ਚ ਜੋ ਧੁਨ ਪ੍ਰਗਟ ਹੋਈ ਵਾਹਿਗੁਰੂ ਨਿਕਟ ਵਰਤੀ ਜਦ ਕੋਈ ਕਹਿ ਦਿੰਦਾ ਸੀ ਬਾਬਾ ਮੈਂ ਕੀ ਜਪਾਂ ਸਤਿਗੁਰ ਕਹਿੰਦੇ ਸਨ ਵਾਹਿਗੁਰੂ ਜਪ ਗੁਰੂ ਅਮਰਦਾਸ ਜੀ ਮਹਾਰਾਜ ਨੇ ਕੁਲ ਬਾਈ ਗੁਰਸਿੱਖਾਂ ਦੀ ਗੁਰਮੁਖਾਂ ਦੀ ਬਕਾਇਦਾ ਤੇ ਦੇਵੀ ਚ ਲਈ ਸੇਵਾ ਲਈ ਬਈ ਮੰਤਰ ਹੁਣ ਤੁਸੀਂ ਦੇਣਾ ਜਿਹੜਾ ਜਪਣ ਨੂੰ ਤਿਆਰ ਹੋਵੇ ਰਾਜ਼ੀ ਹੋਵੇ ਬਾਈ ਮੰਜੀਆਂ ਦੀ ਪ੍ਰਥਾ ਫਿਰ ਅਗਾਹ ਚਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤੀ ਬੈਨੇ ਆਇਂਦਾ ਅਗਰ ਕੋਈ ਰਾਜ਼ੀ ਹੋਵੇ ਤਿਆਰ ਹੋਵੇ ਦਿਲੋਂ ਚਾਵੇ ਤਾਂ ਫਿਰ ਪੰਜ ਪਿਆਰੇ ਉਹਨੂੰ ਜਪਣ ਲਈ ਪ੍ਰੇਰਨਾ ਕਰਨਗੇ ਮੂਲ ਗੱਲ ਜਪਣ ਦੀ ਏ ਹੋਰ ਕੁਝ ਨਹੀਂ ਐਨੇ ਮਿਹਰਜ਼ ਕਰਾਂਗਾ ਜੋ ਜਪੇਗਾ ਉਹਦੇ ਅੰਦਰ ਰਸ ਪੈਦਾ ਹੋਵੇਗਾ ਜੋ ਜਪੇਗਾ ਗੁਰੂ ਦੇ ਨੇੜੇ ਚਲਾ ਜਾਏਗਾ ਔਰ ਜਿਉ ਗੁਰੂ ਦੇ ਨੇੜੇ ਜਾਏਗਾ ਕਰੀਬਨ ਕਰੀਬਨ ਉਸ ਨੂੰ ਗੁਰੂ ਦਾ ਬਾਣਾ ਚੰਗਾ ਲਗੇਗਾ ਜਪੇ ਬਿਨਾ रस ਆਏ ਬਿਨਾ ਜ਼ਬਰਦਸਤੀ ਕਿਸੇ ਨੂੰ ਖਿੱਚੋ ਤੁਸੀਂ ਮੈਨੂੰ ਉਮੀਦ ਨਹੀਂ ਉਹ ਬਾਣਾ ਸਾਹਮ ਕੇ ਰੱਖੇ ਤੇ ਜ਼ਬਰਦਸਤੀ ਕਿਸੇ ਨੂੰ ਅੰਮ੍ਰਿਤ ਛਕਾਣਾ ਵੀ ਨਹੀਂ ਚਾਹੀਦਾ ਸਹਬਾ ਨੇ ਤੇ ਨੰਗੀ ਸ੍ਰੀ ਸਾਹਿਬ ਕੱਢੀ ਸੀ ਬਜੜਾ ਸੀਸ ਦੇ ਦੇ ਸਤਗੁਰੂ ਦੇਖਣਾ ਚਾਹੁੰਦੇ ਸਨ ਕਿਸ ਦੇ ਅੰਦਰ ਤੜਪ ਹੈ ਕਿਸ ਦੇ ਅੰਦਰ ਪਿਆਸ ਹੈ ਹੁਣ ਤੇ ਖਿੱਚ ਖਿੱਚ ਕੇ ਦਰੋਧ ਰੂ ਕੇ ਬੰਦੇ ਲੈਣੇ ਪੈਣ ਅੰਮ੍ਰਿਤ ਛਕੋ। ਤੋ ਪਿਆਸ ਨਹੀਂ ਤੜਪ ਨਹੀਂ ਤੇ ਗੱਲ ਬਣੇਗੀ ਵੀ ਨਹੀਂ। ਦੂਸਰਾ ਅੰਮ੍ਰਿਤ ਸੰਬੰਧੀ ਅਸੀਂ ਦੁਗਦਾ ਵੀ ਬੜੀ ਖੜੀ ਕਰ ਦਿੱਤੀ। ਬਹੁਤ ਖੜੀ ਕਰ ਦਿੱਤੀ। ਕੋਈ ਕਿਸੇ ਦਾ ਅੰਮ੍ਰਿਤ ਕੋਈ ਕਿਸੇ ਦਾ ਅੰਮ੍ਰਿਤ। ਔਰ ਇੰਨੇ ਗੈਰ ਜ਼ਮੇ ویرਾਨਾ ਢੰਗ ਨਾਲ ਅਸੀਂ ਚੱਲ ਰਹੇ ਹਾਂ ਜੇਦੀ ਕੋਈ ਇੰਤਿਹਾਨ ਨਹੀਂ। ਇਸ ਗੱਲ ਦੇ ਉੱਤੇ ਵੀ ਰੋਲਾ ਪਾ ਬੈਠਦੇ ਸੀ ਕਿ ਅਨੰਦ ਸਭ ਛੇ ਪੌੜੀਆਂ ਪੜਨਾ ਹੈ ਕਿ ਪੂਰਾ ਪੜਨਾ ਹੈ 100 ਸਾਲ ਪਹਿਲੇ ਦਾ ਲਿਖਿਆ ਹੋਇਆ ਇਤਿਹਾਸ ਸੂਰਜ ਪ੍ਰਕਾਸ਼ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ ਪਾਈ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਛੇ ਪੌੜੀਆਂ ਪੜੀਆਂ ਸਨ ਤਾਂ ਫਿਰ ਅੱਜ ਦਾ ਕੋਈ ਬੰਦਾ ਕਿਸ ਤਰ੍ਹਾਂ ਦਾਵਾ ਕਰੇਗਾ ਕਿਸ ਤਰ੍ਹਾਂ ਸੰਤੋਖ ਸਿੰਘ ਦੀ ਗੱਲ ਨੂੰ ਰੱਦ ਕਰੋਗੇ ਉਹ ਦਾਵਾ ਕਰਦਨ ਨਹੀਂ ਇਹ ਤੇ ਅਸ਼ੁੱਧ ਹੋਇਆ ਸਾਰਾ ਪੜੀਏ ਫਿਰ ਸਾਰਾ ਅਕਾਲ ਉਸਤਤ ਵੀ ਪੜਨਾ ਪਏਗਾ ਅਕਾਲ ਉਸਤਤ ਦੇ ਚ ਅਸੀਂ ਸਿਰਫ 10 ਵਈਏ ਪੜ ਲੈਂਦੇ ਆ ਅਕਾਲ ਉਸਤਤ ਤੇ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਫਿਰ ਪੂਰਾ ਤ੍ਰਿਆ ਚਤਰ ਵੀ ਪੜਨਾ ਪਏਗਾ ਉਹਦੇ ਚ ਸਿਰਫ ਅਸੀਂ ਚੌਪਈ ਪੜ ਲੈਂਦੇ ਆ ਬਾਕੀ ਸਾਰਾ ਛੱਡ ਦਿੰਦੇ ਆ ਨਹੀਂ ਗੁਰਦੇਵ ਨੇ ਜੋ ਮਰਿਆਦਾ ਬਣਾਈ ਉਹਨੂੰ ਸਮਝਣਾ ਹੈ ਉਸ ਨੂੰ ਜਾਣਨਾ ਹੈ ਫਿਰ ਹੋਰ ਵੀ ਨਿਕੰਮੇ ਝਗੜੇ ਸੀ ਖੜੇ ਕਰ ਬੈਠਦੇ ਆ ਭੈਸ